ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਐਨਆਰਆਈ ਟੀਵੀ ਨਾਲ। ਵੱਡੀ ਖਬਰ ਪੰਜਾਬ ਸਰਕਾਰ ਨਾਲ ਜੁੜੀ ਹੋਈ ਆ। ਪੰਜਾਬ ਸਰਕਾਰ ਨੇ ਸਕੂਲ, ਕਾਲਜ, ਯੂਨੀਵਰਸਿਟੀਆਂ ਨੂੰ ਲੈ ਕੇ ਵੱਡਾ ਫੈਸਲਾ ਲਿਆ। ਤਾਂ ਜਿੱਥੇ ਲਗਾਤਾਰ ਮਾਹੌਲ ਹੈ ਜਿਹੜਾ ਤਣਾਅਪੂਰਨ ਬਣਦਾ ਜਾ ਰਿਹਾ, ਇੱਥੋਂ ਤੱਕ ਕਿ ਦੇਰ ਰਾਤ ਕਈ ਥਾਵਾਂ ਤੇ ਬਲੈਕ ਆਊਟ ਕੀਤਾ ਗਿਆ, ਕਈ ਜ਼ਿਲ੍ਹਿਆਂ ਵਿੱਚ ਬਲੈਕ ਆਊਟ ਰੱਖਿਆ ਗਿਆ ਅਤੇ ਕਈ ਥਾਵਾਂ ਤੇ ਤਾਂ ਪੂਰਨ ਤੌਰ ਤੇ ਹੀ ਬਲੈਕ ਆਊਟ ਰਿਹਾ ਤੇ ਕਈ ਜ਼ਿਲ੍ਹਿਆਂ ਵਿੱਚ ਦੋ ਘੰਟੇ ਦੇ ਲਈ ਬਲੈਕ ਆਊਟ ਦਾ ਜਿਹੜਾ ਆਦੇਸ਼ ਦਿੱਤੇ ਗਏ। ਤਾਂ ਉਧਰ ਜੇਕਰ ਦੇਖਿਆ ਜਾਵੇ, ਪੰਜਾਬ ਸਰਕਾਰ ਵੱਲੋਂ ਸਕੂਲ ਕਾਲਜਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ, ਤਾਂ ਸਕੂਲ ਕਾਲਜ ਆ ਜਿਹੜੇ ਉਹ ਤਿੰਨ ਦਿਨਾਂ ਦੇ ਲਈ ਬੰਦ ਕਰ ਦਿੱਤੇ ਗਏ ਨੇ। ਤਾਂ ਤਿੰਨ ਦਿਨ ਦੇ ਲਈ ਜਿਹੜੇ ਆਦੇਸ਼ ਜਾਰੀ ਹੋਇਆ ਕਿ ਅਗਲੇ ਤਿੰਨ ਦਿਨਾਂ ਤੱਕ ਕਿਸੇ ਵੀ ਤਰ੍ਹਾਂ ਦੀ ਜਿਹੜੇ ਆ ਉਹ ਕਾਲਜ, ਸਕੂਲ ਆ ਜਿਹੜੇ ਉਹ ਨਹੀਂ ਖੋਲੇ ਜਾਣਗੇ। ਤਾਂ ਜਿਵੇਂ ਸਥਿਤੀ ਆ ਜਿਹੜੀ ਤਣਾਅਪੂਰਨ ਬਣੀ ਹੋਈ ਆ, ਤਾਂ ਉਸ ਨੂੰ ਧਿਆਨ ਵਿੱਚ ਰੱਖਦਿਆਂ ਇਹ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਲਿਆ ਹੈ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੇਰ ਰਾਤ ਜਿਹੜੀ ਹੈ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਵੱਡੇ ਪੱਧਰ ਤੇ ਜਿਹੜੀ ਆ ਉਹ ਕਾਰਵਾਈ ਚੱਲ ਰਹੀ ਹੈ, ਤਾਂ ਪਾਕਿਸਤਾਨ ਜਿੱਥੇ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਭਾਰਤ ਨੂੰ, ਤੇ ਉਧਰ ਮੂੰਹ ਤੋੜਵਾਂ ਜਵਾਬ ਆ ਜਿਹੜਾ ਉਹ ਭਾਰਤ ਵੱਲੋਂ ਦਿੱਤਾ ਜਾ ਰਿਹਾ। ਤਾਂ ਦੇਰ ਰਾਤ ਜਿੱਥੇ ਸ਼ੈਲਿੰਗ ਹੋਈ ਆ, ਕਾਫੀ ਡਰੋਨ ਵੀ ਸੁੱਟਣ ਦੀ ਕੋਸ਼ਿਸ਼ ਹੋਈ ਹੈ, ਜਿਨ੍ਹਾਂ ਨੂੰ ਕਿ ਮੌਕੇ ਤੋਂ ਪਹਿਲਾਂ ਨਿਊਟਰਲ ਕਰਿਆ ਭਾਰਤੀ ਫੌਜ ਨੇ। ਤਾਂ ਇਸੇ ਦੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਕਿ ਸਾਰੇ ਵਿੱਦਿਅਕ ਅਦਾਰੇ ਅਗਲੇ ਤਿੰਨ ਦਿਨਾਂ ਦੇ ਲਈ ਬੰਦ ਕੀਤੇ ਜਾਣਗੇ। ਤੇ ਉੱਥੇ ਹੀ ਪੰਜਾਬ ਪੰਜਾਬੀ ਯੂਨੀਵਰਸਿਟੀ ਨਾਲ ਜੁੜੀ ਹੋਈ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਨੇ ਨੌਂ ਅਤੇ ਨੌਂ ਤਰੀਕ ਨੂੰ ਜਿਹੜੀਆਂ ਜਿਹੜੇ ਆ ਪ੍ਰੀਖਿਆਵਾਂ ਹੋਣੀਆਂ ਸੀ ਉਹ ਵੀ ਰੱਦ ਕਰ ਦਿੱਤੀਆਂ ਨੇ। ਤਾਂ ਲਗਾਤਾਰ ਫੈਸਲੇ ਆ ਜਿਹੜੇ ਲਏ ਜਾ ਰਹੇ ਆ ਤੇ ਯੂਨੀਵਰਸਿਟੀ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਕਿ ਨੌਂ ਅਤੇ ਦਸ ਮਈ ਨੂੰ ਹੋਣ ਵਾਲੀਆਂ ਯੂਨੀਵਰਸਿਟੀ ਪ੍ਰੀਖਿਆਵਾਂ ਰੱਦ ਕਰ ਦਿੱਤੀਆਂ ਗਈਆਂ ਨੇ ਅਤੇ ਵੱਡਾ ਫੈਸਲਾ ਲਿਆ ਤੇ ਅਗਲੇ ਇਹਨਾਂ ਤਰੀਕਾਂ ਦਾ ਐਲਾਨ ਆ ਜਲਦ ਹੀ ਯੂਨੀਵਰਸਿਟੀ ਦੇ ਪੋਰਟਲ ਤੇ ਕਰ ਦਿੱਤਾ ਜਾਏਗਾ। ਤਾਂ ਪੰਜਾਬੀ ਯੂਨੀਵਰਸਿਟੀ ਕੰਟਰੋਲ ਪ੍ਰੀਖਿਆਵਾਂ ਵੱਲੋਂ ਜਿਹੜਾ ਇਹ ਨੋਟਿਸ ਵੀ ਸਾਂਝਾ ਕੀਤਾ ਗਿਆ, ਜਿਸ ਦੇ ਚੱਲਦਿਆਂ ਵੱਡੇ ਫੈਸਲੇ ਆ ਜਿਹੜੇ ਉਹ ਵਿੱਦਿਅਕ ਅਦਾਰਿਆਂ ਵੱਲੋਂ ਵੀ ਲਏ ਜਾ ਰਹੇ ਆ। ਤਾਂ ਉਧਰ ਪੰਜਾਬ ਸਰਕਾਰ ਵੱਲੋਂ ਵੀ ਵੱਡਾ ਫੈਸਲਾ ਲਿਆ ਗਿਆ ਹੈ ਕਿ ਸਕੂਲ ਅਤੇ ਕਾਲਜ ਬੰਦ ਰੱਖੇ ਜਾਣ।